ਇੱਕ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਦੂਸਰੇ ਪਾਸੇ ਗਿੱਦੜਬਾਹਾ ਦਾ ਇੱਕ ਨੌਜਵਾਨ ਨ+ਸ਼ਿਆਂ ਦੀ ਭੇਟ ਚੜ੍ਹਿਆ ਹੈ। ਪੂਰਾ ਮਾਮਲਾ ਦੱਸ ਦਈਏ ਕਿ ਗਿੱਦੜਬਾਹਾ ਵਿੱਚ ਨਸ਼ੇ ਨਾਲ ਜੁੜੀ ਹੋਰ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ। ਇੱਕ ਨੌਜਵਾਨ ਪ੍ਰਵੀਨ ਉਰਫ ਪ੍ਰਿੰਸ ਦੀ ਕਥਿਤ ਤੌਰ ਤੇ ਨਸ਼ੇ ਦੇ ਕਾਰਨ ਮੌਤ ਹੋ ਗਈ ਹੈ। ਪ੍ਰਿੰਸ ਦੀ ਉਮਰ ਕਰੀਬ 25 ਸਾਲ ਦੱਸਿਆ ਜਾ ਰਿਹਾ ਤੇ ਗਿੱਦੜਬਾਹਾ ਦੇ ਰਹਿਣ ਵਾਲਾ ਸੀ। ਇਸ ਮਾਮਲੇ ਦੀ ਪੁਸ਼ਟੀ ਕਰਦੇ ਹੋਇਆਂ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਮ੍ਰਿਤਕ ਦੇ ਮਾਮੇ ਵੱਲੋਂ ਦਰਜ ਕਰਵਾਏ ਗਏ ਬਿਆਨਾਂ 'ਚ ਕਿਹਾ ਗਿਆ ਕਿ ਲੜਕਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਸੀ ਤੇ ਹਾਲ ਦੇ ਵਿੱਚ ਹੀ ਠੀਕ ਹੋ ਕੇ ਘਰ ਪਰਤਿਆ ਸੀ। ਮਾਮੇ ਨੇ ਦੱਸਿਆ ਕਿ ਜਦੋਂ ਉਹ ਉਸ ਨੂੰ ਦੁਕਾਨ ਤੇ ਮਿਲਣ ਗਿਆ ਤਾਂ ਲੜਕਾ ਔਖੇ ਸਾਹ ਲੈ ਰਿਹਾ ਸੀ, ਤਾਂ ਉਸ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਕੁਝ ਨੌਜਵਾਨ ਉਸ ਨੂੰ ਨਸ਼ਾ ਦੇ ਗਏ ਹਨ, ਜਿਸ ਤੋਂ ਬਾਅਦ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕੀ ਕੁਝ ਕਹਿਣਾ ਸੀ ਡੀਐਸਪੀ ਦਾ ਔਰ ਉੱਥੋਂ ਦੇ ਸੰਬੰਧਿਤ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਬਾਈ ਜੀ, ਮਨ ਬਹੁਤ ਦੁਖੀ ਹੈ। ਇੱਕ ਮੌਤ ਨਾ ਕਹੋ, ਰੋਜ਼ਾਨਾ ਮੌਤਾਂ ਹੁੰਦੀਆਂ। ਸਾਡੀ ਮੰਡੀ 'ਚ ਪਿਛਲੇ ਹਫਤੇ ਦੀ ਮੈਨੂੰ ਲੱਗਦੀ ਹੈ ਸੱਤਵੀਂ ਮੌਤ ਹੈ। ਵੀ ਕੋਈ ਸ਼ਬਦ ਨਹੀਂ ਸਾਡੇ ਕੋਲੇ ਬੋਲਣ ਵਾਸਤੇ, ਕੀ ਕਹੀਏ ਤੇ ਕੀ ਨਾ ਕਹੀਏ। ਸਰਕਾਰ ਦੀ ਜੋ ਪਾਲਿਸੀ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰੰਤੂ ਇਹ ਬਿਮਾਰੀ ਬਹੁਤ, ਜਿਵੇਂ ਆਪਾਂ ਕਹਿੰਦੇ ਨਾ ਪੁਰਾਣੇ ਬਜ਼ੁਰਗਾਂ ਸੀ, ਕੋਈ ਬਿਮਾਰੀ ਘਰ ਕਰ ਜਾਂਦੀ ਹੈ, ਚਿੱਟੇ ਦੀ ਬਿਮਾਰੀ ਘਰ ਕਰ ਗਈ ਪੰਜਾਬ 'ਚ। ਡੇਲੀ ਸਾਡੇ ਕੋਲੇ ਕੋਰਟ 'ਚ ਤਿੰਨ ਚਾਰ ਭੈਣਾਂ ਮਾਵਾਂ ਆਉਂਦੀਆਂ ਵੀ ਸਾਡੇ ਬੱਚੇ ਨੂੰ ਦਾਖਲ ਕਰਾਓ। ਸ਼ੁੱਕਰਵਾਰ ਨੂੰ ਇੱਥੇ ਫੈਮਿਲੀ ਕੋਰਟ ਲੱਗਦੀ ਹੈ। ਫੈਮਿਲੀ ਕੋਰਟ 'ਚ 70% ਜੋ ਫੈਮਿਲੀ ਡਿਸਪਿਊਟ ਹੈ, ਉਹਦਾ ਮੇਨ ਰੀਜ਼ਨ ਚਿੱਟਾ ਹੈ। ਬਜ਼ੁਰਗ ਬਾਪੂ ਆਉਂਦੇ ਹੈ, ਉਹਨਾਂ ਦੇ ਕੁੱਛ 'ਚ ਬੱਚਾ ਚੱਕਿਆ ਹੁੰਦਾ, ਕਿਸੇ ਦੇ ਦੋਹਤਾ ਹੁੰਦਾ, ਕਿਸੇ ਦੇ ਪੋਤਾ ਹੁੰਦਾ ਹੈ, ਨਾਲ ਭੈਣ ਹੁੰਦੀ ਹੈ। ਦੇਖ ਕੇ ਮਨ ਬਹੁਤ ਰੋਂਦਾ ਹੈ, ਐ ਜੀ ਕਰਦਾ ਵੀ ਇੱਥੇ ਹੀ ਸੁਸਾਈਡ ਕਰ ਦਈਏ, ਪਰੰਤੂ ਅਸੀਂ ਬੇਵਸ ਹਾਂ, ਕਰ ਕੁਛ ਨਹੀਂ ਸਕਦੇ। ਬਹੁਤ ਧੀਆਂ ਭੈਣਾਂ ਦਾ ਚਿੱਟੇ ਕਾਰਨ ਬਹੁਤ ਬੁਰਾ ਹਾਲ ਹੈ। ਡਾਈਵੋਰਸ ਦਾ ਮੇਨ ਕਾਰਨ ਚਿੱਟਾ ਬਣਦਾ ਹੈ। ਜਿੰਨੇ ਮਾਰੂ ਰੋਗ ਹੈ, HIV ਜਾਂ ਹੈਪੇਟਾਈਟਸ ਇਲਾਵਾ, ਉਹ ਵੀ ਸਾਰੀ ਚਿੱਟੇ ਦੀ ਦੇਣ ਹੈ। ਚਿੱਟਾ ਮੈਂ ਕਹਿੰਦਾ ਵੀ ਏਡਸ ਤੇ ਕੈਂਸਰ ਨਾਲੋਂ ਵੀ ਭਿਆਨਕ ਬਿਮਾਰੀ ਹੈ। ਇਹ ਮੁੰਡਾ ਜੀ ਸ਼ਾਇਦ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਸਾਡੇ ਪੜੋਸ 'ਚ ਹੀ ਰਹਿੰਦਾ ਸੀ। ਬਹੁਤ ਸ਼ਰੀਫ ਮੁੰਡਾ ਸੀ, ਉਹਦੇ ਮਾਪਿਓ ਬਹੁਤ ਜ਼ਿਆਦਾ ਸ਼ਰੀਫ ਹੈ। ਬ੍ਰਹਮ ਕੁਮਾਰੀ ਆਸ਼ਰਮ 'ਚ ਡੇਲੀ ਉਹਦੇ ਮਦਰ ਫਾਦਰ ਜਾਂਦੇ ਹੈ। ਸਾਨੂੰ ਤਾਂ ਅਸੀਂ ਤਾਂ ਕਦੇ ਸੋਚ ਨਹੀਂ ਸਕਦੇ ਵੀ ਇਹ ਮੁੰਡਾ ਵੀ ਚਿੱਟਾ ਲਾਉਂਦਾ ਹੋਊਗਾ।
ਰਾਤ ਹੋਈ ਹੈ ਡੈਥ ਇਹ, ਇੱਕ 25 ਕੁ ਸਾਲ ਦਾ ਮੁੰਡਾ ਸੀਗਾ, ਚਿੱਟਾ ਦਾ ਓਵਰਡੋਜ਼ ਨਾਲ ਉਹਦੀ ਸ਼ਾਇਦ ਡੈਥ ਹੋਈ ਹੈ। ਤੇ ਉਹ ਪਰਚਾ ਹੋ ਗਿਆ ਕਈ ਬੰਦੇ ਤੇ, ਬੰਦੇ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਆ ਬੰਦੇ ਉਹਦੇ ਚੋਂ। ਤੇ ਸਰਕਾਰ ਹੁਣ ਤਾਂ ਬਹੁਤ ਵਧੀਆ ਕੰਮ ਕਰੀ ਜਾਂਦੀ ਹੈ, ਚਿੱਟੇ ਦੇ ਵਿਰੁੱਧ ਚੱਲਿਆ ਇੱਕ ਮੁਹਿੰਮ ਚਲਾਈ ਇਹਨਾਂ ਨੇ। ਪਰ ਹੁਣ ਜਿਹੜੀ ਇਹ ਮੁਹਿੰਮ ਹੈ ਨਾ, ਠੀਕ ਹੈ ਮੁਹਿੰਮ ਤੇ ਚਲਾ ਲਈ, ਪਰ ਜੇ ਕਿਤੇ 2-3 ਸਾਲ ਪਹਿਲਾਂ ਚੱਲ ਜਾਂਦੀ ਮੁਹਿੰਮ ਤਾਂ ਜ਼ਿਆਦਾ ਕਾਮਯਾਬ ਹੁੰਦੀ, ਕਿਉਂਕਿ ਹੁਣ ਚਿੱਟਾ ਜਿਹੜਾ ਨਾ ਇਹ ਸਿਰੋਂ ਟੱਪ ਗਿਆ। ਸਹੀ ਮਾਇਨੇ 'ਚ ਹੁਣ ਇਹ ਨਾ ਇਹ ਬਿਮਾਰੀ ਜਿਹੜੀ ਚਿੱਟੇ ਦੀ, ਇਹ ਟੱਪ ਚੁੱਕੀ, ਇਹ ਕੈਂਸਰ ਨਾਲੋਂ ਭੈੜੀ ਬਿਮਾਰੀ ਬਣ ਗਈ, ਇਹਦਾ ਕੋਈ ਇਲਾਜ ਹੀ ਹੈ ਨਹੀਂ।
ਮੈਂ ਤਾਂ ਹੁਣ ਲੋਕਾਂ ਨੂੰ ਇਹੀ ਕਹਿਣਾ ਵੀ ਆਪ ਹੀ ਛੱਡ ਦਿਓ ਯਾਰ, ਕਿਉਂ ਬਰਬਾਦ ਕਰਦੇ ਹੋ ਆਪਦੇ ਘਰ ਵਾਲਿਆਂ ਨੂੰ, ਨਾਲੇ ਆਪਦੇ ਆਪ ਨੂੰ? ਨਿੱਕੇ ਨਿੱਕੇ ਮੁੰਡੇ, ਇਕੱਲੇ ਇਕੱਲੇ ਮੁੰਡੇ ਆ ਘਰਾਂ ਦੇ ਵਿੱਚ, ਚਿੱਟੇ ਦੀ ਬਿਮਾਰੀ ਨਾਲ ਟੀਕੇ ਲਾ ਲਾ ਕੇ ਮਰੀ ਜਾਂਦੇ ਆ। ਸਰਕਾਰ ਨੇ ਤਾਂ ਹੁਣ ਉਪਰਾਲੇ ਕੀਤੇ ਆ, ਪਰ ਸਰਕਾਰ ਕਰੀ ਕੱਲੀ ਕਰੂਗੀ ਜਿੰਨੀ ਦੇਰ ਆਪਾਂ ਆਪਦੇ ਆਪ ਨੂੰ ਨਾ ਸੰਭਾਲਾਂਗੇ। ਮੰਨ ਲਾ ਵੀ ਮੈਂ ਚਿੱਟਾ ਲਾਉਣਾ, ਮੇਰਾ ਮੁੰਡਾ ਚਿੱਟਾ ਲਾ ਰਿਹਾ, ਮੈਨੂੰ ਪਤਾ ਮੇਰਾ ਮੁੰਡਾ ਚਿੱਟਾ ਲਾ ਰਿਹਾ, ਤੇ ਆਪਾਂ ਉਹਦਾ ਕੰਟਰੋਲ ਕਰਦੇ ਨਹੀਂ ਜਦੋਂ ਸ਼ੁਰੂ ਕਰਦਾ, ਮੁੜ ਕੇ ਆਪਾਂ ਸਰਕਾਰ ਤੇ ਸਿੱਟ ਦਿੰਦੇ ਹਾਂ।
ਇਹ ਕੱਲ ਰਣਜੀਤ ਜੀ ਸ਼ਾਮ ਨੂੰ ਨਵੇਦ ਪ੍ਰਭਾਸ਼ ਪੁੱਤਰ ਸਤਪਾਲ ਆ ਚੁੱਕੇ ਕਲਾਂ ਪਿੰਡ ਦਾ ਇਹ ਸਾਨੂੰ ਮਿਲ ਕੇ ਨੇ ਬਿਆਨ ਲਿਖਾਇਆ ਵੀ ਮੇਰਾ ਭਾਂਜਾ ਪ੍ਰਵੀਨ ਇਲਿਸ ਪ੍ਰਿੰਸ, ਇਹ ਪਹਿਲਾਂ ਸੈਂਟਰ 'ਚ ਵੀ ਦਾਖਲ ਰਿਹਾ, ਹੁਣ ਠੀਕ ਸੀਗਾ।
ਜੀ।
ਤੇ ਕੱਲ੍ਹ ਕਲਾਂ ਜਦੋਂ ਮੈਂ ਉਹਨੂੰ ਉੱਥੇ ਦੁਕਾਨ ਤੇ ਦੇਖਣ ਗਿਆ ਤੇ ਔਖੇ ਸੌਖੇ ਸਾਹ ਲੈ ਰਿਹਾ ਸੀ। ਉਹਨੇ ਮੈਨੂੰ ਦੱਸਿਆ ਵੀ ਮੈਨੂੰ ਜਸਵੀਰ ਸਿੰਘ ਬਬਲੂ, ਜਗਜੀਤ ਤੇ ਸੋਨੂ ਨੇ ਵੱਧ ਨਸ਼ਾ ਦੇਤਾ ਤੇ ਇਹਨੂੰ ਜੋ ਹਸਪੀਟਲ ਲੈ ਗਏ, ਤੇਰੀ ਡੈਥ ਹੋ ਗਈ। ਇਹਦੇ ਸੰਬੰਧ 'ਚ ਅਸੀਂ FIR number 40 ਮਿਤੀ 11/4/25 ਅੰਡਰ ਸੈਕਸ਼ਨ 105, 304, 115 2, 35 BNS PS Gidderbaha ਦਾ ਰਜਿਸਟਰ ਕੀਤੀ ਹੈ ਤੇ ਤਿੰਨੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਅਗਲੀ ਤਫਤੀਸ਼ ਸਾਡੀ ਜਾਰੀ ਹੈ। ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜੇ ਕਿਸੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਆ ਪਿੱਛੇ ਜਿਹੇ ਹੀ ਮੈਂ ਸੱਤ ਮੁੰਡੇ ਦਾਖਲ ਕਰਾਏ ਸੀ, ਉਹ ਵਧੀਆ ਇਲਾਜ ਹੋਇਆ ਉਹਨਾਂ ਦਾ, ਛੱਡੀ ਬੈਠੇ ਆ ਉਹ। ਇਹ ਤਾਂ ਇਸ ਤਰ੍ਹਾਂ ਹੀ ਹੈ ਵੀ ਜਿਹੜੇ ਮਾਪੇ ਸਾਡੇ ਧਿਆਨ 'ਚ ਲਿਆਉਣਗੇ ਜਾਂ ਹਸਪੀਟਲ ਲੈ ਕੇ ਜਾਣਗੇ ਬੱਚੇ ਨੂੰ ਤੇ ਫਿਰ ਇਹਨਾਂ ਦਾ ਇਲਾਜ ਹੋ ਸਕਦਾ। ਪਰਮਾਤਮਾ ਕਰੇ ਵੀ ਕਿਸੇ ਦੇ ਬੱਚੇ ਨੂੰ ਮਾੜੀ ਸੰਗਤ 'ਚ ਨਾ ਰੱਬ ਪਰਮਾਤਮਾ ਪਵੇ ਕੋਈ, ਪਰਮਾਤਮਾ ਸੁਮੱਤ ਬਖਸ਼ੇ। ਪਰ ਜੇ ਕਿਸੇ ਦਾ ਬੱਚਾ ਕੋਈ ਮਾੜੀ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਹਾਂ।